ਅੱਜ ਦੇਸ਼ ਦੇ ਐਜੂਕੇਸ਼ਨ ਮੰਤਰੀ ਨੇ ਵੀ ਅੱਜ ਮੰਨਿਆ ਕਿ NEET ਦੇ ਵਿੱਚ ਸਾਡੇ ਕੋਲ ਗੜਬੜੀਆਂ ਹੋਈਆਂ, ਘੱਟੋ ਘੱਟ ਇਹਨਾਂ ਨੇ ਮੰਨ ਲਿਆ। ਠੀਕ ਹੈ ਜੀ। ਢੀਠ ਇੱਕ ਬੱਚਾ ਹੁੰਦਾ, ਜਿਵੇਂ ਢੀਠ ਬੱਚਾ ਬਣ ਕੇ ਐਨਟੀਏ ਬੈਠਾ ਹੋਇਆ ਸੀਗਾ ਕਿ ਨਹੀਂ ਜੀ ਨਹੀਂ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ ਜੀ। ਇੱਕ ਲੜਕੀ ਹੈ ਗੁਜਰਾਤ ਦੀ, ਜਿਹਨੇ ਸੀਬੀਐਸਈ 'ਚ ਫੇਲ ਸੀਗੀ, ਇੱਕੀ ਇੱਕੀ ਜਾਂ ਬਾਈ ਬਾਈ ਨੰਬਰ ਉਹਦੇ ਸਬਜੈਕਟਸ ਦੇ ਵਿੱਚ, ਪਰ NEET 'ਚ ਉਹਦੇ ਸੱਤ ਸੌ ਪੰਜ ਨੰਬਰ। ਉਹਦੀ ਮਾਰਕਸ਼ੀਟ ਜਦੋਂ ਸਾਰੇ ਪਾਸੇ ਘੁੰਮੀ ਤਾਂ ਕਈ ਲੋਕਾਂ ਨੂੰ ਖਦਸ਼ਾ ਹੋਇਆ, ਇਹ ਕਿੱਦਾਂ ਪੋਸੀਬਲ ਹੈ? ਮੈਂ ਅਠਾਰਾਂ ਸਾਲ ਪੜ੍ਹਾਉਂਦਾ ਮੈਨੂੰ ਵੀ ਹੋ ਗਏ, ਮੈਂ ਨਹੀਂ ਦੇਖਿਆ ਕੋਈ ਬੱਚਾ ਜਿਹੜਾ ਇੱਕੀ ਬਾਈ ਨੰਬਰ ਕੈਮਿਸਟਰੀ ਫਿਜ਼ਿਕਸ ਲੈ ਰਿਹਾ ਹੋਵੇ ਤੇ NEET ਦਾ ਟੌਪਰ ਬਣ ਜਾਵੇ। ਇਹਦੀ ਤਸੱਲੀ ਲਈ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ ਜਾਵੇ। ਸੋ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੂੰਗਾ, ਉਹਦਾ ਸਭ ਤੋਂ ਵੱਡਾ ਹੱਲ ਹੈ ਤੁਸੀਂ ਇਹਨੂੰ ਦੋ ਵਾਰੀ ਕਰ ਦਿਓ, ਦੋ ਚਾਂਸ ਦਿਓ। ਇੱਕ ਚਾਂਸ ਤੁਸੀਂ ਜਨਵਰੀ 'ਚ ਲੈ ਲਓ, ਦੂਸਰਾ ਚਾਂਸ ਤੁਸੀਂ ਮਈ 'ਚ ਲੈ ਲਓ। ਜਿਹੜਾ ਬੈਸਟ ਆਫ ਵਨ ਉਸ ਚੂਜ਼ ਕਰ ਲਓ, ਤੁਹਾਡੇ ਤੇ ਲੋਡ ਵੀ ਘਟੇਗਾ।
ਜੇਕਰ ਇਸ ਵਾਰ ਪੇਪਰ ਲੀਕੇਜ ਹੋਇਆ ਹੈਗਾ, ਲੀਕ ਹੋਇਆ, ਤੇ ਪਿੱਛ ਹਰੇਕ ਜਿੰਨੀ ਵਾਰੀ ਜੇ ਦੇ ਐਗਜ਼ਾਮ ਹੋਏ ਨੇ ਜਾਂ ਫਿਰ ਦੂਸਰੇ NEET ਦੇ ਐਗਜ਼ਾਮਸ ਹੋਏ ਨੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲਿਆ ਹੋਵੇਗਾ, ਬਟ
ਦੇਖੋ, ਕਿਤੇ ਨਾ ਕਿਤੇ ਐਨਟੀਏ ਦੀ ਕਾਰਜਗੁਜ਼ਾਰੀ ਜਿਹੜੀ ਹੈ ਨਾ, ਉਹ ਸਵਾਲਾਂ ਦੇ ਘੇਰੇ 'ਚ ਹੈਗੀ ਹੈ। ਆਮ ਘਰ ਦਾ ਬੱਚਾ ਬਹੁਤ ਜ਼ਿਆਦਾ, ਜਿਹੜਾ ਕਿ ਜਿਹਦਾ ਫਾਦਰ ਦੋ ਦੋ ਸਾਲ ਤਿੰਨ ਤਿੰਨ ਸਾਲ ਲਾ ਕੇ ਤਿਆਰੀ ਕਰਾ ਰਿਹਾ ਸੀ, ਉਸ ਬੱਚੇ ਨਾਲ ਧੱਕਾ ਹੋਇਆ।
NEET ਪੇਪਰ ਲੀਕ ਇਸ ਵਕਤ ਪੂਰੇ ਭਾਰਤ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ ਹੈ। NEET ਦੇ ਪੇਪਰ ਕਿਵੇਂ ਲੀਕ ਹੋਏ, ਇਹ ਪੇਪਰ ਕੀ ਹੁੰਦੇ ਨੇ, ਉਸ ਬਾਰੇ ਜਿਹੜੀ ਹੈਗੀ ਉਹ ਅੱਜ ਤੁਹਾਨੂੰ ਪ੍ਰੋਪਰ ਜਾਣਕਾਰੀ ਜਿਹੜੀ ਹੈ ਉਹ ਅਸੀਂ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਐਮ ਪੀ ਸਿੰਘ ਹੋਰੀ ਨੇ, ਜੋ ਕਿ ਬੱਚਿਆਂ ਦੀ ਤਿਆਰੀਆਂ ਵੀ ਕਰਾਉਂਦੇ ਹੈਗੇ ਨੇ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਰਾਜੂ ਜੀ, ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਪੰਜਾਬ ਦੇ ਬੱਚਿਆਂ ਦੇ ਹਿੱਤ ਲਈ ਤੇ ਪੂਰੇ ਦੇਸ਼ ਦੇ ਬੱਚਿਆਂ ਦੇ ਹਿੱਤ ਲਈ ਇਹ ਮੁੱਦਾ ਚੱਕਿਆ। ਮੈਂ ਧੰਨਵਾਦ ਕਰਾਂਗਾ, ਅੱਜ ਦੇਸ਼ ਦੇ ਐਜੂਕੇਸ਼ਨ ਮੰਤਰੀ ਨੇ ਵੀ ਅੱਜ ਮੰਨਿਆ ਕਿ NEET ਦੇ ਵਿੱਚ ਸਾਡੇ ਕੋਲ ਗੜਬੜੀਆਂ ਹੋਈਆਂ, ਘੱਟੋ ਘੱਟ ਇਹਨਾਂ ਨੇ ਮੰਨ ਲਿਆ। ਤੁਸੀਂ ਇਹ ਸੋਚੋ, ਜਦੋਂ ਦਾ ਪੇਪਰ ਹੋਇਆ ਸੀ ਉਦੋਂ ਤੇ ਬੱਚੇ ਰੌਲਾ ਪਾ ਰਹੇ ਸੀਗੇ, ਐਨਟੀਏ ਨੂੰ ਰਿਜੈਕਟ ਕਰ ਰਿਹਾ ਸੀ ਗੱਲਾਂ ਨੂੰ। ਠੀਕ ਹੈ ਜੀ। ਢੀਠ ਇੱਕ ਬੱਚਾ ਹੁੰਦਾ, ਜਿਵੇਂ ਢੀਠ ਬੱਚਾ ਬਣ ਕੇ ਐਨਟੀਏ ਬੈਠਾ ਹੋਇਆ ਸੀਗਾ ਕਿ ਨਹੀਂ ਜੀ ਨਹੀਂ, ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ ਜੀ। ਹੌਲੀ ਹੌਲੀ ਜਦੋਂ ਧਾਂਦਲੀਆਂ ਸਾਹਮਣੇ ਆਉਣ ਲੱਗ ਪਈਆਂ ਕਿ ਜੀ ਇੱਕ ਲੜਕੀ ਗੁਜਰਾਤ ਦੀ, ਕਿਹੜੀ ਸਟੇਟ ਦੀ? ਗੁਜਰਾਤ ਦੀ, ਬੜੇ ਬ੍ਰਿਲੀਅੰਟ ਬੱਚੇ ਨੇ ਗੁਜਰਾਤ ਦੇ ਦਾ ਮਤਲਬ ਹੈ ਨਾ ਜੀ। ਇੱਕ ਲੜਕੀ ਹੈ ਗੁਜਰਾਤ ਦੀ ਜਿਹਨੇ ਸੀਬੀਐਸਈ 'ਚ ਫੇਲ ਸੀਗੀ, ਇੱਕੀ ਇੱਕੀ ਜਾਂ ਬਾਈ ਬਾਈ ਨੰਬਰ ਉਹਦੇ ਸਬਜੈਕਟਸ ਦੇ ਵਿੱਚ, ਪਰ NEET 'ਚ ਉਹਦੇ ਸੱਤ ਸੌ ਪੰਜ ਨੰਬਰ। ਉਹਦੀ ਮਾਰਕਸ਼ੀਟ ਜਦੋਂ ਸਾਰੇ ਪਾਸੇ ਘੁੰਮੀ ਤਾਂ ਕਈ ਲੋਕਾਂ ਨੂੰ ਖਦਸ਼ਾ ਹੋਇਆ, ਇਹ ਕਿੱਦਾਂ ਪੋਸੀਬਲ ਹੈ? ਮੈਂ ਅਠਾਰਾਂ ਸਾਲ ਪੜ੍ਹਾਉਂਦਾ ਮੈਨੂੰ ਵੀ ਹੋ ਗਏ, ਮੈਂ ਨਹੀਂ ਦੇਖਿਆ ਕੋਈ ਬੱਚਾ ਜਿਹੜਾ ਇੱਕੀ ਬਾਈ ਨੰਬਰ ਕੈਮਿਸਟਰੀ ਫਿਜ਼ਿਕਸ ਲੈ ਰਿਹਾ ਹੋਵੇ ਤੇ NEET ਦਾ ਟੌਪਰ ਬਣ ਜਾਵੇ। ਸੋ ਕਿਤੇ ਨਾ ਕਿਤੇ ਇੱਦਾਂ ਦੀਆਂ ਧਾਂਦਲੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ। ਹੌਲੀ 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 ਐਨਟੀਏ ਨੂੰ ਲੱਗਾ ਕਿ ਬਵਾਲ ਵੱਧ ਰਿਹਾ। ਜਦੋਂ ਦੇਸ਼ ਦੇ ਬੱਚੇ ਜਾਗੇ, ਉਹਨਾਂ ਨੇ ਹਮਲਾ ਕੀਤਾ ਕਿ ਜੀ ਸਾਨੂੰ ਇੱਕ ਤਾਂ ਕੁਐਸਚਨ ਪੇਪਰ ਲੀਕ ਹੋਇਆ, ਇਹਦੀ ਪੂਰੀ ਦੱਸੋ ਜਾਣਕਾਰੀ, ਹੋਇਆ ਕਿ ਨਹੀਂ ਹੋਇਆ। ਕੋਈ ਦੇਸ਼ ਦੇ ਸਾਹਮਣੇ ਕੋਈ ਗੱਲ ਰੱਖੀ ਨਹੀਂ ਗਈ, ਐਨਟੀਏ ਕੋਈ ਸਪਸ਼ਟੀਕਰਨ ਨਹੀਂ ਦੇ ਰਿਹਾ ਸੀ, ਤਾਂ ਚੁੱਪ ਸੀਗਾ। ਜਦੋਂ ਇਹ ਬਵਾਲ ਵੱਧਦਾ ਗਿਆ, ਸੱਚ ਸਾਹਮਣੇ ਆਂਦਾ ਗਿਆ, ਹੋਇਆ ਕੀ ਕਿ ਫਿਰ ਐਨਟੀਏ ਨੇ ਮੰਨਿਆ ਕਿ ਅਸੀਂ ਕੁਝ ਬੱਚਿਆਂ ਨੂੰ ਗ੍ਰੇਸ ਨੰਬਰ ਦਿੱਤੇ ਨੇ। ਇਹਨਾਂ ਮੰਨਿਆ ਪਹਿਲਾਂ ਕਿ ਅਸੀਂ ਕੁਝ ਬੱਚਿਆਂ ਨੂੰ ਗ੍ਰੇਸ ਨੰਬਰ ਦਿੱਤੇ ਨੇ। ਫਿਰ ਬਿਹਾਰ ਪੁਲਿਸ ਨੇ ਬਿਹਾਰ ਪੁਲਿਸ ਨੇ ਜਾਂ ਰਾਜਸਥਾਨ ਪੁਲਿਸ ਨੇ ਕਈ ਬੱਚੇ ਰਾਉਂਡ ਆਫ ਕੀਤੇ, ਜਿਨ੍ਹਾਂ ਦੇ ਵਿੱਚ ਇਦਾਂ ਦੇ ਬੱਚੇ ਸੀਗੇ ਜਿਹੜੇ ਤੀਹ ਤੀਹ ਲੱਖ ਰੁਪਏ ਦੇ ਚੈੱਕ, ਪੋਸਟ ਡੇਟਡ ਚੈੱਕ ਲੈ ਕੇ ਬੱਚਿਆਂ ਦੀ ਜਗ੍ਹਾ NEET ਦਾ ਪੇਪਰ ਦੇ ਰਹੇ ਸੀ। ਈਵਨ ਇਹ ਵੀ ਪਤਾ ਲੱਗਾ ਕਿ ਕਈਆਂ ਨੇ ਬੜੇ ਪੈਸੇ ਖਰਚੇ NEET ਦੇ ਪੇਪਰ ਕਢਾਉਣ ਨੂੰ। ਦੇਖੋ, NEET ਦਾ ਪੇਪਰ ਤਾਂ ਲੀਕ ਹੀ ਹੈ। ਸੁਪਰੀਮ ਕੋਰਟ ਦਾ ਦਰਵਾਜ਼ਾ ਖਟਕਾਇਆ ਗਿਆ, ਸੁਪਰੀਮ ਕੋਰਟ ਨੇ ਵੀ ਵਰਡਿਕਟ ਦਿੱਤਾ ਕਿ ਜਿਹੜੇ ਬੱਚਿਆਂ ਨੂੰ ਗ੍ਰੇਸ ਮਾਰਕ, ਐਨਟੀਏ ਨੇ ਆਪਣਾ ਪੱਖ ਇੱਦਾਂ ਪੇਸ਼ ਕੀਤਾ ਕਿ ਜੀ ਸਾਡੇ ਕੋਲ ਗਲਤੀ ਹੋਈ ਹੈ, ਅਸੀਂ ਪੰਦਰਾਂ ਸੌ ਤਰੇਹਠ ਬੱਚਿਆਂ ਨੂੰ ਗ੍ਰੇਸ ਮਾਰਕਸ ਦਿੱਤੇ ਨੇ ਟਾਈਮ ਲਾਸ ਕਰਕੇ, ਕਿਉਂਕਿ ਬੱਚਿਆਂ ਦਾ ਥੋੜ੍ਹਾ ਟਾਈਮ ਲਾਸ ਹੋ ਗਿਆ ਤੇ ਪੇਪਰ ਚੇਂਜ ਹੋਣ ਕਰਕੇ। ਬੱਚੇ ਹਿੰਦੀ ਮੀਡੀਅਮ ਦਾ ਚਾਹੁੰਦੇ ਸੀ, ਉਹਨਾਂ ਨੂੰ ਇੰਗਲਿਸ਼ ਮੀਡੀਅਮ ਦਾ ਚਲਾ ਗਿਆ, ਜਿਨ੍ਹਾਂ ਨੂੰ ਇੰਗਲਿਸ਼ ਮੀਡੀਅਮ ਦਾ ਚਾਹੁੰਦੇ ਸੀ ਉਹ ਹਿੰਦੀ ਮੀਡੀਅਮ ਦਾ ਚਲਾ ਗਿਆ। ਦੇਖੋ, NEET ਇੱਕ ਉਹ ਪ੍ਰੀਖਿਆ ਜਿਹਦੇ ਥਰੂ ਸਾਡੇ ਮਾਵਾਂ ਦਾ, ਸਾਡੇ ਦੇਸ਼ ਦੇ ਬਾਪ ਦਾ ਇੱਕ ਭਵਿੱਖ ਜੁੜਿਆ ਹੁੰਦਾ ਆਪਣੇ ਬੱਚੇ ਨਾਲ ਕਿ ਮੈਂ ਜਦੋਂ ਹੀ ਜੰਮਦਾ ਬੱਚਾ ਜਾਂ ਲੜਕੀ ਸਪੈਸ਼ਲੀ, ਮੈਂ ਉਹਨੂੰ ਡਾਕਟਰ ਬਣਾਉਣਾ। ਉਸ ਐਗਜ਼ਾਮ ਦੀ ਟਰਾਂਸਪੇਰੈਂਸੀ ਬਹੁਤ ਜ਼ਿਆਦਾ ਚਾਹੀਦੀ ਹੈ, ਬਹੁਤ ਜ਼ਿਆਦਾ। ਸੋ ਕਿਤੇ ਨਾ ਕਿਤੇ ਇਹ ਬਵਾਲ ਜਿਹੜਾ ਹੋ ਗਿਆ, ਜਦੋਂ ਦੀ ਐਨਟੀਏ NEET ਦਾ ਐਗਜ਼ਾਮ ਲੈ ਰਹੀ ਹੈ। ਦੇਖੋ, ਅੱਜ ਤੱਕ ਜੇਈ ਦਾ ਐਗਜ਼ਾਮ ਇੱਕ ਵਾਰੀ ਕਿਤੇ ਲੀਕ ਹੋਇਆ ਸੀ ਉੱਨੀ ਸੌ ਸਤਾਨਵੇਂ 'ਚ, ਉਸ ਤੋਂ ਬਾਅਦ ਜੇਈ ਨਹੀਂ ਕਦੀ ਲੀਕ ਹੋਇਆ, ਹੈ ਨਾ। ਇੱਕ ਵਾਰੀ ਛੱਤੀ ਨੰਬਰ ਗ੍ਰੇਸ ਮਾਰਕਸ ਦਿੱਤੇ ਗਏ ਜੇਈ ਦੇ ਵਿੱਚ, ਕੁਐਸਚਨ ਗਲਤ ਆ ਗਏ ਤਿੰਨ ਚਾਰ, ਪਰ ਤੁਸੀਂ ਮੰਨੋਗੇ ਡੇਢ ਡੇਢ ਸੌ ਨੰਬਰ ਗ੍ਰੇਸ। ਉਹ ਲੜਕੀ ਇੱਕ ਜਿਹੜੀ ਯਾਦਵ ਲੜਕੀ ਦੀ ਅੱਜਕੱਲ੍ਹ ਇੰਟਰਵਿਊ ਚੱਲ ਰਹੀ ਸੋਸ਼ਲ ਮੀਡੀਆ ਤੇ, ਉਹ ਸਾਫ਼ ਕਹਿ ਰਹੀ ਹੈ ਕਿ ਮੇਰੇ ਪੰਜ ਸੌ ਅੱਸੀ ਨੰਬਰ ਸੀ, ਮੈਨੂੰ ਇੱਕ ਸੌ ਚਾਲੀ ਨੰਬਰ ਗ੍ਰੇਸ। ਕਾਹਦੇ ਇੱਕ ਸੌ ਚਾਲੀ ਨੰਬਰ ਗ੍ਰੇਸ? ਕੀ ਪੈਮਾਨਾ ਸੀਗਾ, ਕੀ ਕ੍ਰਾਈਟੀਰੀਆ ਸੀ, ਉਹਨੂੰ ਇੱਕ ਸੌ ਚਾਲੀ ਨੰਬਰ ਗ੍ਰੇਸ ਦਿੱਤੇ ਗਏ, ਬਾਕੀ ਬੱਚੇ ਮਾੜੇ ਸੀ। ਇਹ ਡਿਸਕ੍ਰਿਪੈਂਸੀ ਕਿਉਂ ਹੋਈ ਹੈ? ਹਜੇ ਤੱਕ ਸਰਕਾਰ ਇਹਨੂੰ ਨੱਪਦੀ ਪਈ ਹੈ, ਪਰ ਸਰਕਾਰ ਨੂੰ ਚਾਹੀਦਾ ਇਹ ਹੈ ਇਹਦੀ ਸੱਚਾਈ ਅੱਗੇ ਲਿਆ ਕੇ ਇਹਨੂੰ ਪੇਪਰ ਨੂੰ ਕੈਂਸਲ ਕਰਕੇ। ਦੇਖੋ, ਹੁਣ ਜਿਹੜੇ ਬੱਚਿਆਂ ਦੇ ਗ੍ਰੇਸ ਮਾਰਕਸ ਚੱਕ ਲੈਣਗੇ ਪੰਦਰਾਂ ਸੌ ਤਰੇਹਠ ਦੇ, ਸਾਰਿਆਂ ਦਾ ਰੈਂਕ ਰੀਸ਼ਫਲ ਹੋਏਗਾ, ਹੁਣ ਸਾਰਿਆਂ ਦੇ ਰੈਂਕ 'ਚ ਚੇਂਜ ਆਏਗੀ, ਤਾਂ ਕਿੱਥੇ ਬੱਚਿਆਂ ਨੂੰ ਐਕਸੈਪਟਡ ਹੋਏਗਾ? ਬੱਚੇ ਡਿਮਾਂਡ ਕਰ ਰਹੇ ਆ, ਤੁਸੀਂ ਸਾਡੇ ਕੋਲ ਦੁਬਾਰਾ ਪੇਪਰ ਲੈ ਲਓ, ਹੁਣ ਹੁਣ ਲੈ ਲਓ, ਸਾਡੀ ਤਿਆਰੀ ਹੈ, ਹੁਣ ਆਪਾਂ ਦੇ ਸਕਦੇ ਹਾਂ। ਤੁਸੀਂ ਇਹ ਨਾ ਹੋਵੇ ਜੁਡੀਸ਼ੀਅਲ ਸਿਸਟਮ 'ਚ ਪੈ ਕੇ ਅਸੀਂ ਪੰਜ ਮਹੀਨੇ ਬਾਅਦ ਕਹੀਏ NEET ਦੁਬਾਰਾ ਹੋਏਗਾ। ਸੋ ਮੈਂ ਮਾਨਯੋਗ ਸੁਪਰੀਮ ਕੋਰਟ ਦਾ ਹੁਕਮ ਬਹੁਤ ਵਧੀਆ ਹੁਕਮ ਹੈ, ਸਰਵਉੱਚ ਨਿਆਲੇ ਹੈ, ਉਹਨੂੰ ਅਸੀਂ ਮੰਨਦੇ ਹਾਂ। ਮੈਂ ਆਪ ਹੀ ਚਾਹਾਂਗਾ ਸਾਡੀ ਡਿਮਾਂਡ ਜੋ ਬੱਚਿਆਂ ਦੀ ਹੈ ਤਸੱਲੀ ਨਹੀਂ ਹੋਈ ਇਹ ਪੰਦਰਾਂ ਸੌ ਤਰੇਹਠ ਗ੍ਰੇਸ ਮਾਰਕਸ ਵਾਲਿਆਂ ਦੇ ਦੁਬਾਰਾ ਪੇਪਰ ਤੇਈ ਜੂਨ ਨੂੰ ਲੈਣ ਨਾਲ ਤੀਹ ਜੂਨ ਨੂੰ ਰਿਜ਼ਲਟ ਕੱਢਣ ਦਾ ਬੱਚਿਆਂ ਨੂੰ ਤਸੱਲੀ ਨਹੀਂ ਹੋਈ, ਇਹਦੀ ਤਸੱਲੀ ਲਈ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ ਜਾਵੇ ਤੇ ਅਗਲੇ ਸਾਲ ਤੋਂ ਵੀਹ ਪੱਚੀ ਦੇ ਵਿੱਚ ਇਹਨੂੰ ਜੇਈ ਦੇ ਪੈਟਰਨ ਤੇ ਲਿਆ ਜਾਵੇ। ਦੋ ਚਾਂਸ ਦਿੱਤੇ ਜਾਣ ਬੱਚਿਆਂ ਨੂੰ, ਇੱਕ ਤਾਂ ਪ੍ਰੈਸ਼ਰ ਘਟੇਗਾ। ਦੇਖੋ, ਕਈ ਸਟੇਟਾਂ ਨੇ ਵਿਰੋਧ ਕਰ ਰਹੀਆਂ ਸੀ, ਤਾਮਿਲਨਾਡੂ ਦੀ ਸਟੇਟ ਹੋ ਗਈ, ਹੋਰ ਕਈ ਸਟੇਟਾਂ ਹੋ ਗਈਆਂ ਜਿਹੜਾ ਵਿਰੋਧ ਕਰ ਰਹੀਆਂ ਸੀ ਕਿ ਜਿਹੜੇ ਸਾਡੇ ਸਟੇਟ ਬੋਰਡ ਦੇ ਬੱਚੇ ਨੇ ਉਹ NEET ਨਹੀਂ ਕਰ ਪਾਉਂਦੇ, ਸਿਰਫ C B S E board ਦਾ ਬੱਚਾ ਕਰ ਪਾਉਂਦਾ। ਸੋ ਇਹ ਸਰਕਾਰਾਂ ਨੂੰ ਚਾਹੀਦਾ ਹੈ, ਜਿਵੇਂ ਸਾਡੇ ਪੰਜਾਬ ਬੋਰਡ ਦੇ ਬੱਚੇ ਵੀ ਨੇ, C B S E ਦੇ ਬੱਚੇ ਵੀ ਨੇ, ਉਹਨਾਂ ਨੂੰ ਓਪਰਚੁਨਿਟੀ ਕਹਿੰਦੇ ਜ਼ਿਆਦਾ ਮਿਲਦੀ ਹੈ ਐਜ਼ ਕੰਪੇਅਰ ਟੂ ਉਹ ਕੰਪੀਟੀਸ਼ਨ ਜਾਂ ਤਿਆਰੀਆਂ ਨਹੀਂ ਕਰ ਸਕਦੇ। ਸੋ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੂੰਗਾ, ਉਹਦਾ ਸਭ ਤੋਂ ਵੱਡਾ ਹੱਲ ਹੈ ਤੁਸੀਂ ਇਹਨੂੰ ਦੋ ਵਾਰੀ ਕਰ ਦਿਓ, ਦੋ ਚਾਂਸ ਦਿਓ। ਇੱਕ ਚਾਂਸ ਤੁਸੀਂ ਜਨਵਰੀ 'ਚ ਲੈ ਲਓ, ਦੂਸਰਾ ਚਾਂਸ ਤੁਸੀਂ ਮਈ 'ਚ ਲੈ ਲਓ, ਜਿਹੜਾ ਬੈਸਟ ਆਫ ਵਨ ਚੂਜ਼ ਕਰ ਲਓ, ਤੁਹਾਡੇ ਤੇ ਲੋਡ ਵੀ ਘਟੇਗਾ, ਸਰਕਾਰਾਂ ਤੇ ਵੀ ਲੋਡ ਘਟੇਗਾ। ਇਹਦਾ ਹੱਲ ਇਹੀ ਕੱਢ ਰਹੇ ਸਾਰੇ।
ਜਿਵੇਂ ਇਹ ਤੁਸੀਂ ਕਿਵੇਂ ਦੇਖਦੇ ਹੋ ਜੋ ਪੇਪਰ ਪੇਪਰ ਲੀਕੇਜ ਹੋਇਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅ, ਸਾਰੇ ਕਹਿ ਰਹੇ ਨੇ, ਇਸ ਵਕਤ ਸਵਾਲ ਇਹੀ ਹੈ ਕਿ ਪੇਪਰ ਲੀਕੇਜ ਕਿਵੇਂ ਹੋ ਗਿਆ? ਜੇਕਰ ਇਸ ਵਾਰ ਪੇਪਰ ਲੀਕੇਜ ਹੋਇਆ ਹੈਗਾ, ਲੀਕ ਹੋਇਆ, ਤੇ ਪਿਛ ਹਰੇਕ ਜਿੰਨੀ ਵਾਰੀ ਜੇ ਦੇ ਐਗਜ਼ਾਮ ਹੋਏ ਨੇ ਜਾਂ ਫਿਰ ਦੂਸਰੇ NEET ਦੇ ਐਗਜ਼ਾਮਸ ਹੋਏ ਨੇ, ਉਹਨਾਂ ਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲਿਆ ਹੋਵੇਗਾ, ਬਟ ਪੈਮਾਨਾ ਘੱਟ ਸੀਗਾ ਪਹਿਲੇ ਨਾਲੋਂ।
ਦੇਖੋ, ਕਿਤੇ ਨਾ ਕਿਤੇ ਐਨਟੀਏ ਦੀ ਕਾਰਜਗੁਜ਼ਾਰੀ ਜਿਹੜੀ ਹੈ ਨਾ, ਉਹ ਸਵਾਲਾਂ ਦੇ ਘੇਰੇ 'ਚ ਹੈਗੀ ਹੈ। ਦੇਖੋ, ਮੈਂ ਤਾਂ ਇਹ ਖਦਸ਼ਾ ਜਤਾਨਾ, ਇਲੈਕਸ਼ਨ ਸੀਗੇ, ਹੈ ਨਾ ਜੀ, ਚਾਰ ਜੂਨ ਨੂੰ ਰਿਜ਼ਲਟ ਆ ਰਿਹਾ, ਪੰਜ ਜੂਨ ਨੂੰ NEET ਦਾ ਰਿਜ਼ਲਟ ਕੱਢ ਰਹੇ ਆ। ਇਲੈਕਸ਼ਨ ਸੀਗੇ, ਪੋਲੀਟੀਕਲ ਪ੍ਰੈਸ਼ਰ ਕਿਤੇ ਨਾ ਕਿਤੇ ਐਨਟੀਏ, ਦੇਖੋ ਅਫਸਰ ਵੀ ਸ਼ਾਹੀ ਜਿਹੜੀ ਹੈ ਪੋਲੀਟੀਕਲ ਬੰਦਿਆਂ ਨਾਲ ਹੀ ਤੁਰਦੀ ਹੈ ਉਹ ਵੀ, ਹੈ ਨਾ ਜੀ। ਉਹਨਾਂ ਤੇ ਕੀ ਹੋ, ਮੇਰਾ ਮੰਨਣਾ ਹੈ, ਮੇਰਾ ਆਪਣਾ ਇੰਡੀਵਿਜੂਅਲ ਵਿਚਾਰ ਹੈ, ਹੋ ਸਕਦਾ ਉਹਨਾਂ ਤੇ ਕੋਈ ਪ੍ਰੈਸ਼ਰ ਪਾਏ ਗਏ ਹੋਣ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਦਿੱਤਾ ਜਾਵੇ, ਇਹ ਫਲਾਣੇ ਫਲਾਣੇ ਕਿਤੇ ਲੀਡਰ ਦੇ, ਵੱਡੇ ਲੀਡਰ ਦੇ ਬੱਚੇ ਹੋ ਸਕਦੇ ਨੇ। ਇਹ ਸਭ ਚੀਜ਼ਾਂ ਕੀਤੀਆਂ ਜਾ ਸਕਦੀਆਂ ਜਿੱਥੇ ਇੱਕ ਆਮ ਘਰ ਦਾ ਬੱਚਾ ਬਹੁਤ ਜ਼ਿਆਦਾ, ਜਿਹੜਾ ਕਿ ਜਿਹਦਾ ਫਾਦਰ ਦੋ ਦੋ ਸਾਲ, ਤਿੰਨ ਤਿੰਨ ਸਾਲ ਲਾ ਕੇ ਤਿਆਰੀ ਕਰਾ ਰਿਹਾ ਸੀ, ਉਸ ਬੱਚੇ ਨਾਲ ਧੱਕਾ ਹੋਇਆ। ਉਸ ਧੱਕੇ ਨੂੰ ਹੁਣ ਸਹੀ ਕਰਨ ਲਈ ਸਰਕਾਰ ਨੂੰ ਹੁਣੇ ਹੀ NEET ਨੂੰ ਰਿਜੈਕਟ ਕਰ ਦੇਣਾ ਚਾਹੀਦਾ, ਦੁਬਾਰਾ ਇੱਕ ਪੇਪਰ ਲੈਣਾ ਚਾਹੀਦਾ ਵਿਦਇਨ ਵੀਕ ਔਰ ਸੈਵਨ ਡੇਜ਼। ਉਹ ਪੇਪਰ ਜਿਹੜਾ ਪਾਰਦਰਸ਼ਤਾ ਦੇ ਨਾਲ ਕਰਾਉਣਾ ਚਾਹੀਦਾ। ਹੋਰ ਕੋਈ ਏਜੰਸੀ ਜਾਂ ਸਿਟਿੰਗ ਜੱਜ, ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬ ਹੋਣ, ਉਹਨਾਂ ਦੀ ਰਹਿਨੁਮਾਈ ਹੇਠ ਐਨਟੀਏ ਕੰਮ ਕਰੇ, ਸਾਰਾ ਕੰਮ ਉਹਨਾਂ ਥੱਲੇ ਚੱਲ ਕੇ ਇੱਕ ਪਾਰਦਰਸ਼ਤਾ ਨਾਲ। ਦੇਖੋ ਜੀ, ਇਹ ਸਾਡਾ ਸਿਸਟਮ ਮੈਡੀਕਲ, ਦੇਖੋ ਕੱਲ੍ਹ ਨੂੰ ਡਾਕਟਰ ਕਿੱਦਾਂ ਦੇ ਬਣ ਕੇ ਆਉਣਗੇ? ਇਹ ਤਾਂ ਡਾਕਟਰ ਉਹ ਬਣਨਗੇ ਜਿਹੜੇ ਕਿ ਅਸੀਂ ਕਹਾਂਗੇ ਅੱਖਾਂ ਦੇ ਡਾਕਟਰ ਇਲਾਜ ਪੇਟ ਦਾ ਕਰਦਿਆ ਕਰਨਗੇ। ਇਹ ਸਾਰੇ ਡਾਕਟਰ ਇੱਦਾਂ ਦੇ ਬਣਨਗੇ ਜਿਹੜੇ ਆਪਾਂ ਇੱਦਾਂ ਗ੍ਰੇਸ ਮਾਰਕਸ ਦੇ ਕੇ ਬਣਾ ਰਹੇ ਸੀ, ਠੀਕ ਹੈ ਨਾ ਜੀ। ਦੇਖੋ, ਪਬਲਿਕ ਜਾਗਦੀ ਹੈ ਤੇ ਹੱਲਾ ਮਾਰਿਆ ਤੇ ਉਹਨਾਂ ਨੇ ਦੇਖੋ ਲੱਭ ਲਿਆ। ਐਨਟੀਏ ਇੱਕ ਵਾਰੀ ਮੰਨਣ ਨੂੰ ਤਿਆਰ ਨਹੀਂ ਸੀ। ਅੱਜ ਮੈਂ ਧੰਨਵਾਦ ਕਰਦਾ ਧਰਮਿੰਦਰ ਪ੍ਰਧਾਨ ਜੀ, ਦੇਸ਼ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਹੈ, ਘੱਟੋ ਘੱਟ ਉਹਨਾਂ ਮੰਨਿਆ ਤਾਂ ਸਹੀ ਕਿ ਭਾਈ ਗਲਤੀਆਂ ਹੋਈਆਂ। ਪਹਿਲਾਂ ਮੰਨਣ ਨੂੰ ਤਿਆਰ ਨਹੀਂ ਸੀ ਕਿਸੇ ਵੀ ਸਟੇਟਮੈਂਟ ਦੇ ਵਿੱਚ। ਸੋ ਮੈਂ ਕਹਿਣਾ ਚਾਹੂੰਗਾ, ਨਵੀਂ ਸਰਕਾਰ ਹੈ, ਨਵੀਂ ਸਰਕਾਰ ਨੂੰ ਆਪਣੀ ਪ੍ਰਬਲਤਾ ਦਿਖਾਉਣ ਲਈ, ਨਵੀਂ ਸਰਕਾਰ ਨੂੰ ਆਪਣਾ ਇੱਕ ਵਿਸ਼ਵਾਸ ਜਤਾਉਣ ਲਈ NEET ਨੂੰ ਕੈਂਸਲ ਕਰਕੇ, ਰੱਦ ਕਰਕੇ ਤੇ ਨਵਾਂ NEET ਲੈਣਾ ਚਾਹੀਦਾ। ਬਹੁਤ ਜ਼ਰੂਰੀ ਬਣਦਾ ਹੈ, ਬੱਚਿਆਂ ਦਾ ਭਵਿੱਖ ਜੁੜਿਆ ਹੈ। ਬੱਚਿਆਂ ਦੀ ਤਸੱਲੀ ਨਹੀਂ ਹੋ ਰਹੀ ਕਿਸੇ ਵੀ ਡਿਸੀਜ਼ਨ ਨਾਲ। ਬੱਚਿਆਂ ਦੀ ਤਸੱਲੀ ਉਦੋਂ ਹੋਣੀ ਜਦੋਂ ਦੁਬਾਰਾ ਪੇਪਰ ਹੋਏਗਾ।
ਗ੍ਰੇਸ ਮਾਰਕਸ ਜੋ ਦਿੱਤੇ ਗਏ ਨੇ, ਜਿਵੇਂ ਕਿ ਉਹ ਪਾਰਟਿਕੂਲਰ ਬੱਚਿਆਂ ਨੂੰ ਹੀ ਦਿੱਤੇ ਗਏ ਸੀਗੇ ਜਾਂ ਫਿਰ ਅ, ਜਾਂ ਫਿਰ ਸਾਰਿਆਂ ਨੂੰ ਆਲ ਓਵਰ ਨੂੰ ਦਿੱਤੇ ਗਏ ਸੀਗੇ ਗ੍ਰੇਸ ਮਾਰਕਸ?
ਦੇਖੋ, ਆਲ ਓਵਰ ਨੂੰ ਗ੍ਰੇਸ ਮਾਰਕਸ ਨਹੀਂ ਦਿੱਤੇ ਗਏ। ਇਹ ਕੁਝ ਬੱਚਿਆਂ ਨੂੰ ਜਿਹੜਾ ਟਾਈਮ ਲਾਸ ਦਾ ਰੋਲਾ ਪਾਇਆ ਜਾ ਰਿਹਾ ਜੀ, ਇਹਨਾਂ ਨੂੰ ਪੇਪਰ ਗਲਤ ਚਲਾ ਗਿਆ, ਇਹਨਾਂ ਨੂੰ ਪੇਪਰ ਉਹ ਹਿੰਦੀ ਮੀਡੀਅਮ ਦਾ ਆਉਣਾ ਚਾਹੀਦਾ ਸੀ, ਅਸੀਂ ਇੰਗਲਿਸ਼ ਦਾ ਦੇ ਦਿੱਤਾ। ਉਹਨਾਂ ਬੱਚਿਆਂ ਨੂੰ ਇਹਨਾਂ ਨੇ ਕੁਝ ਜਗ੍ਹਾ ਤੇ ਇੱਦਾਂ ਧਾਂਦਲੀ ਹੋਈ ਸੀ ਤੇ ਉਹ ਕੁਝ ਜਗ੍ਹਾ ਤੇ ਉਹਨਾਂ ਨੇ ਗ੍ਰੇਸ ਮਾਰਕਸ ਦਿੱਤੇ ਨੇ। ਪਰ ਕਹਿਣ ਦਾ ਮਤਲਬ ਹੈ ਗ੍ਰੇਸ ਮਾਰਕਸ ਵੀ, ਤੁਸੀਂ ਵੀ ਰਾਜੂ ਜੀ ਪੇਪਰ ਦਿੱਤੇ ਹੋਣਗੇ, ਮੈਂ ਵੀ ਦਿੱਤੇ ਨੇ, ਗ੍ਰੇਸ ਮਾਰਕ ਦਸ ਹੋ ਸਕਦੇ, ਵੀਹ ਹੋ ਸਕਦੇ। ਕਿੰਨੇ ਪੈਮਾਨਾ ਬਣਾਇਆ ਇੱਕ ਸੌ ਚਾਲੀ ਚਾਲੀ ਨੰਬਰ ਗ੍ਰੇਸ, ਡੇਢ ਸੌ ਨੰਬਰ ਗ੍ਰੇਸ ਕਦੀ ਮਿਲਿਆ ਕਿਸੇ ਨੂੰ? ਅੱਛਾ, ਤੁਸੀਂ ਇਹ ਦੇਖੋ, ਤੁਸੀਂ ਪੰਜ ਸੌ ਅੱਸੀ ਜਿਹੜੀ ਲੜਕੀ ਦਾ ਨੰਬਰ ਹੈ, ਜਿਹਦੀ ਇੰਟਰਵਿਊ ਚੱਲ ਰਹੀ ਹੈ ਅੱਜਕੱਲ੍ਹ ਸੋਸ਼ਲ ਮੀਡੀਆ ਤੇ, ਉਹਨੂੰ ਤੁਸੀਂ ਵੀਹ ਨੰਬਰ ਗ੍ਰੇਸ ਦੇ ਦਿਓ, ਸੱਠ ਛੇ ਸੌ ਬਣ ਜਾਣਗੇ। ਉਹਨੂੰ ਇੱਕ ਸੌ ਚਾਲੀ ਦੇ ਕੇ ਉਹਦੇ ਸੱਤ ਸੌ ਵੀਹ ਪੂਰੇ ਕਿਉਂ ਕੀਤੇ ਗਏ? ਆਹ ਸਵਾਲਾਂ ਦੇ ਘੇਰੇ 'ਚ ਹੈ। ਉਹਨੂੰ ਸੱਤ ਸੌ ਵੀਹ ਚੋਂ ਸੱਤ ਸੌ ਵੀਹ ਨੰਬਰ ਕਿਉਂ ਦਿੱਤੇ ਗਏ? ਕੀ ਕਿਹਦੀ ਸਿਫਾਰਿਸ਼ ਤੇ ਦਿੱਤੇ ਗਏ ਨੇ?
ਇਹ ਪੱਕਾ ਮੈਂ ਦਾਅਵੇ ਨਾਲ ਕਹਿ ਸਕਦਾ, ਅਫਸਰਾਂ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ ਇਹ ਸਾਰੀ ਧਾਂਦਲੀ ਕੀਤੀ।
ਐਕਚੁਅਲ ਵਿੱਚ ਇਹ ਜੋ ਸਾਰਾ ਕੁਝ ਪੇਪਰ ਲੀਕੇਜ ਹੋਇਆ, ਇਸ ਦੇ ਵਿੱਚ ਤੁਸੀਂ ਵੱਡਾ ਰੀਜ਼ਨ ਇਹ ਮੰਨਦੇ ਹੈਗੇ ਹੋ ਕਿ ਪੋਲੀਟੀਕਲ ਦਬਾਅ ਜਾਂ ਫਿਰ ਪੋਲੀਟੀਕਲ ਪਰਸਨਸ ਜਿਹੜੇ ਨੇ ਉਹ ਜੁੜੇ ਰਹੇ ਨੇ?
ਬਿਲਕੁਲ ਹੈਗਾ ਜੀ, ਪੋਲੀਟੀਕਲ ਦਬਾਅ ਕਰਕੇ ਹੀ ਹੋਇਆ। ਪ੍ਰੈਜ਼ੈਂਟ ਸਰਕਾਰ ਇਹਨੂੰ ਤਾਂ ਨਹੀਂ ਮੰਨਦੀ ਵੀ ਕਿਉਂਕਿ ਸਰਕਾਰ ਰਿਪੀਟ ਹੋ ਗਈ। ਇਹੀ ਜੇ ਕਾਂਗਰਸ ਆ ਜਾਂਦੀ, ਕਾਂਗਰਸ ਨੇ ਧਾਂਦਲੀ ਕੱਢ ਲਿਆਣੀ ਸੀਗੀ। ਮੈਂ ਅੱਜ ਵੀ ਕਹਿੰਦਾ, ਸਰਕਾਰ ਦੀ ਪਾਰਦਰਸ਼ਤਾ ਤੇ ਸਵਾਲ ਜਾਗ ਰਿਹਾ। ਸਰਕਾਰ ਦੇ ਵਿੱਚ ਜਿਹੜੇ ਬਾਬੂ ਬੈਠੇ ਨੇ, ਉਹ ਕਿਸੇ ਨਾ ਕਿਸੇ ਕਲੋਜ਼ ਅਫਸਰਾਂ ਦੇ ਲਵਾਏ ਹੁੰਦੇ ਨੇ, ਹਨਾ ਜੀ? ਇਹ ਕਿਤੇ ਨਾ ਕਿਤੇ ਧਾਂਦਲੀ ਉਹਨਾਂ ਨਾਲ ਜੁੜਦੀ ਪਈ ਹੈ। ਇਹ ਉਹਨਾਂ ਨੂੰ ਦੇਖਣਾ ਚਾਹੀਦਾ, ਵਾਚਣਾ ਚਾਹੀਦਾ। ਦੇਸ਼ ਜਾਗਦਾ ਪਿਆ, ਦੇਸ਼ ਧਰਮ ਦੀ ਰਾਜਨੀਤੀ ਤੋਂ ਉੱਪਰ ਚਲਾ ਗਿਆ। ਦੇਖੋ, ਤੁਸੀਂ ਇਹ ਚੀਜ਼ ਦੇਖ ਲਓ, ਆਪਾਂ ਦੇਸ਼ ਇੰਨਾ ਸਿਆਣਾ ਹੈ ਸਾਡਾ, ਉਹ ਕਿਸੇ ਤਰੀਕੇ ਦੀ ਰਾਜਨੀਤੀ ਦੇ ਥੱਲੇ ਇਨਫਲੂਐਂਸ ਨਹੀਂ ਆਇਆ। ਉਹਨਾਂ ਨੇ ਆਪਣੀ ਮਨਮਰਜ਼ੀ ਨਾਲ ਵੋਟਾਂ ਕੀਤੀਆਂ। ਸੋ ਮੇਰਾ ਕਹਿਣ ਦਾ ਭਾਵ ਹੈ, ਇਹ ਧਾਂਦਲੀ ਹੈਗੀ ਹੈ, ਬਾਬੂਆਂ ਨੇ ਆਪਣੇ ਆਕਾਵਾਂ ਦੇ ਪ੍ਰੈ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਕੋਈ ਨਾ ਕੋਈ ਧਾਂਦਲੀ ਕੀਤੀ ਹੈ। ਮੈਂ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਸਾਹਿਬ ਨੂੰ ਧੰਨਵਾਦ ਕਰਾਂਗਾ, ਉਹਨਾਂ ਨੇ ਅੱਜ ਮੰਨਿਆ, ਤੇ ਮੈਂ ਉਹਨਾਂ ਤੋਂ ਆਕਾਂਸ਼ਾਵਾਂ ਕਰਦਾ, ਇੱਕ ਵਧੀਆ ਮੰਤਰੀ ਹੈ ਧਰਮਿੰਦਰ ਪ੍ਰਧਾਨ ਜੀ, ਉਹ ਇਹਦੀ ਨਿਰਪੱਖ ਜਾਂਚ ਕਰਾਉਣ, ਕਿਉਂ ਧਾਂਦਲੀਆਂ ਹੋਈਆਂ। ਜਿਵੇਂ ਤੀਹ ਤੀਹ ਲੱਖ ਰੁਪਈਆ ਦੇ ਕੇ ਕਈ ਪੇਰੈਂਟਸ ਨੇ ਕੋਸ਼ਿਸ਼ ਕੀਤੀ ਪੇਪਰ ਖਰੀਦਣ ਦੀ, ਠੀਕ ਹੈ ਨਾ? ਉਹ ਕਿਹੜੇ ਪੇਰੈਂਟਸ ਨੇ ਜਾਂ ਕਈ ਬੱਚੇ ਜਿਹੜੇ ਫਸਟ ਈਅਰ ਦੇ ਸੀਗੇ ਐਮ ਬੀ ਬੀ ਐਸ ਦੇ ਰਾਜਸਥਾਨ ਦੇ ਵਿੱਚ, ਉਹਨਾਂ ਬੱਚਿਆਂ ਨੂੰ, ਜਿਹੜੇ ਬੱਚਿਆਂ ਨੇ ਪੇਪਰ ਦੇਣਾ ਸੀ, ਉਹਨਾਂ ਜਗ੍ਹਾ ਬਿਠਾਇਆ ਗਿਆ, ਉਹਨਾਂ ਨੂੰ ਚੈੱਕ ਦਿੱਤੇ ਗਏ, ਇੰਨਾ ਪੈਸਾ ਦਿੱਤਾ ਗਿਆ। ਤੁਸੀਂ ਦੇਖੋ, ਜਿਹੜਾ ਡਾਕਟਰੀ ਦਾ ਪੇਸ਼ਾ ਨਾ ਜੀ, ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਗਾ ਪੇਸ਼ਾ ਹੋ ਚੁੱਕਾ ਹੈ, ਕਰੋੜਾਂ ਕਰੋੜਾਂ ਦੀ ਸੀਟ ਜਾ ਰਹੀ ਹੈ। ਸਰਕਾਰ ਨੂੰ ਚਾਹੀਦਾ ਵੱਧ ਤੋਂ ਵੱਧ ਮੈਡੀਕਲ ਕਾਲਜ ਖੋਲ੍ਹ ਕੇ ਹੈਲਥ ਤੇ ਐਜੂਕੇਸ਼ਨ, ਇਹ ਦੋ ਚੀਜ਼ਾਂ ਉੱਤੇ ਤਾਂ ਸਰਕਾਰ ਨੂੰ ਬਹੁਤ ਸੀਰੀਅਸ ਹੋਣਾ ਚਾਹੀਦਾ। ਸਰਕਾਰ ਸੀਰੀਅਸ ਕਿੱਥੇ? ਧਰਮਾਂ ਤੇ, ਧਰਮਾਂ ਨੂੰ ਲੈ ਕੇ ਸਰਕਾਰ ਜ਼ਿਆਦਾ ਸੀਰੀਅਸ ਹੈ, ਉੱਥੇ ਪੈਸੇ ਉਜਾੜ ਰਹੀ ਹੈ, ਇੰਨੇ ਲਾ ਰਹੀ ਹੈ। ਮੇਰੇ ਹਿਸਾਬ ਨਾਲ ਐਜੂਕੇਸ਼ਨ ਉੱਤੇ ਤੇ ਹੈਲਥ ਉੱਤੇ ਸਾਨੂੰ ਪਾਰਦਰਸ਼ਤਾ ਬਣਾ ਕੇ, ਕਿਉਂਕਿ ਦੇਖੋ ਕਰੋਨਾ ਟਾਈਮ ਆਇਆ ਸੀ, ਸਾਨੂੰ ਕਿਹਦੀ ਲੋੜ ਸੀਗੀ? ਸਭ ਧਾਰਮਿਕ ਸਥਾਨ ਬੰਦ ਹੋ ਗਏ ਸੀਗੇ, ਕਿਹਦੀ ਲੋੜ ਸੀ ਸਾਨੂੰ? ਡਾਕਟਰਾਂ ਦੀ ਲੋੜ ਸੀ, ਸਾਨੂੰ ਦਵਾਈਆਂ ਦੀ ਲੋੜ ਸੀਗੀ। ਸੋ ਇਹ NEET ਦੇ ਕੇ ਹੀ ਉਹ ਡਾਕਟਰ ਬਣਦੇ ਨੇ। ਸੋ NEET ਦਾ ਐਗਜ਼ਾਮ ਕੁਝ ਪਾਰਦਰਸ਼ਤਾ ਨਾਲ ਹੋਣਾ ਚਾਹੀਦਾ। ਜਿਹੜਾ ਜਿਹੜਾ ਅਫਸਰ ਤੇ ਜਿਹੜਾ ਜਿਹੜਾ ਪੋਲੀਟੀਕਲ ਫੇਸ ਵੀ ਇਨਵੋਲਵ ਹੈ, ਮੇਰਾ ਮੰਨਣਾ ਹੋ ਸਕਦਾ ਨਾ ਵੀ ਹੋਵੇ, ਪਰ ਜਿਹੜਾ ਜਿਹੜਾ ਵੀ ਪੋਲੀਟੀਕਲ ਫੇਸ ਜਿਹਨੇ ਇਨਫਲੂਐਂਸ ਕੀਤਾ NEET ਨੂੰ, ਉਹ ਸਾਹਮਣੇ ਲੈ ਕੇ ਆਉਣਾ ਚਾਹੀਦਾ। ਮੈਂ ਮਾਨਯੋਗ ਸੁਪਰੀਮ ਕੋਰਟ ਨੂੰ, ਜਿਹਦੇ ਉੱਤੇ ਬਹੁਤ ਜ਼ਿਆਦਾ ਸਾਨੂੰ ਅਥਾਹ ਵਿਸ਼ਵਾਸ ਹੈ ਚੀਫ ਜਸਟਿਸ ਸਾਹਿਬ ਤੇ, ਬਹੁਤ ਵਧੀਆ ਬੰਦੇ ਨੇ ਚੀਫ ਜਸਟਿਸ ਸਾਹਿਬ, ਉਹ ਸਾਡੀ ਦੇਸ਼ ਦੀ ਜਨਤਾ ਨੂੰ ਇਨਸਾਫ ਦੇਣਗੇ।
ਠੀਕ ਹੈ, ਆਖਰੀ ਸਵਾਲ ਮੇਰਾ, NEET ਐਗਜ਼ਾਮ ਕੀ ਹੈ ਐਕਚੁਅਲ ਦੇ ਵਿੱਚ, ਉਸਨੂੰ ਜੋ ਕਰੈਕ ਕਰਦਾ ਉਹ ਕੀ ਬਣਦਾ ਹੈ, ਉਸਦਾ ਫਿਊਚਰ ਕੀ ਹੈਗਾ, ਉਸ ਬਾਰੇ?
ਦੇਖੋ ਜੀ, NEET ਹੈਗਾ National Eligibility Entrance Test basically. ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਇਹਨੂੰ ਐਗਜ਼ਾਮ ਦੇ ਕੇ ਅਸੀਂ ਡਾਕਟਰ ਬਣਦੇ ਐਮ ਬੀ ਬੀ ਐਸ ਲਈ, ਐਮ ਬੀ ਬੀ ਐਸ ਲਈ, ਬੀ ਡੀ ਐਸ ਲਈ, ਬੀ ਏ ਐਮ ਐਸ ਲਈ, ਉਹਨਾਂ ਦੇ ਕਾਲਜਾਂ ਵਿੱਚ ਸੀਟਾਂ ਲੈਣ ਲਈ ਐਗਜ਼ਾਮ ਦਿੰਦੇ ਆਪਾਂ। ਸੋ ਇਹ ਐਗਜ਼ਾਮ ਤਾਂ ਇੰਪੋਰਟੈਂਟ ਬਣ ਜਾਂਦਾ ਕਿਉਂਕਿ ਡਾਕਟਰੀ ਪੇਸ਼ੇ ਨਾਲ ਜੁੜਿਆ ਹੋਇਆ। ਡਾਕਟਰੀ ਪੇਸ਼ਾ, ਲੋਕਾਂ ਨੂੰ ਇਹ ਲੱਗਦਾ ਡਾਕਟਰ ਬਹੁਤ ਪੈਸੇ ਕਮਾਉਂਦੇ ਨੇ, ਠੀਕ ਹੈ ਜੀ? ਇਹ ਵੀ ਇੱਕ ਗਲਤ ਧਾਰਨਾ ਨਾਲ ਬਣ ਗਿਆ, ਕਿਉਂਕਿ ਸੀਟਾਂ ਮਹਿੰਗੀਆਂ ਹੋਣ ਕਰਕੇ ਡਾਕਟਰ ਨੂੰ ਪੈਸੇ ਕਮਾਣੇ ਪਾ ਰਹੇ ਆ। ਜੇ ਸੀਟਾਂ ਸਸਤੀਆਂ ਹੋਣ, ਕਰੋੜ ਕਰੋੜ ਦੀ ਸੀਟ ਆ ਰਹੀ, ਡੇਢ ਡੇਢ ਕਰੋੜ ਦੀ, ਹੈ ਨਾ, ਘਪਲਾ ਇੰਨਾ ਹੋ ਰਿਹਾ। ਹੁਣ ਤੁਸੀਂ ਮੰਨੋਗੇ ਨਹੀਂ, ਸਾਊਥ ਵਿੱਚ ਕਈ ਮੰਤਰੀਆਂ ਦੇ ਆਪਣੇ ਮੈਡੀਕਲ ਕਾਲਜ ਨੇ, ਕਈ ਮੰਤਰੀਆਂ ਦੇ ਆਪਣੇ ਮੈਡੀਕਲ ਕਾਲਜ ਆ, ਮਹਿੰਗੀ ਮਹਿੰਗੀ ਸੀਟ ਕਰਕੇ ਉਹ ਵੇਚਦੇ ਨੇ। ਸਰਕਾਰਾਂ ਵਿੱਚ ਵੀ ਕਈ ਮੰਤਰੀ ਹੋਣਗੇ ਜਿਨ੍ਹਾਂ ਦੇ ਆਪਣੇ ਮੈਡੀਕਲ ਕਾਲਜ ਹੋਣਗੇ, ਜਿਹੜੇ ਕਿ ਕਰੋੜ ਕਰੋੜ, ਡੇਢ ਡੇਢ, ਦੋ ਦੋ ਕਰੋੜ ਦੀ ਸੀਟ ਵੇਚਦੇ ਨੇ। ਸੋ ਇਹ ਧਾਂਦਲੀ ਮੁੱਢ ਸਰਕਾਰ ਤੋਂ ਹੀ ਸ਼ੁਰੂ ਹੁੰਦੀ ਹੈ। ਸਰਕਾਰਾਂ ਨੂੰ ਚਾਹੀਦਾ ਕੋਈ ਵੀ ਲੀਡਰ ਮੈਡੀਕਲ ਕਾਲਜ ਦਾ ਮੈਂਬਰ ਜਾਂ ਮਾਲਕ ਨਾ ਹੋਵੇ, ਮੈਡੀਕਲ ਕਾਲਜ ਦਾ ਮੈਂਬਰ ਹੋਵੇ ਕੋਈ ਡਾਕਟਰ ਟੌਪ ਦਾ, ਠੀਕ ਹੈ ਜੀ। ਸੋ ਇਹ ਚੀਜ਼ਾਂ ਲਿਆਉਣੀਆਂ ਪੈਣੀਆਂ। ਸਾਡੇ ਦੇਸ਼ ਦੀ ਇਹੀ ਪ੍ਰੋਬਲਮ ਹੈ। ਐਗਰੀਕਲਚਰ ਮਿਨਿਸਟਰ ਕੋਲ ਐਗਰੀਕਲਚਰ ਹੈ ਨਹੀਂ, ਐਜੂਕੇਸ਼ਨ ਮਿਨਿਸਟਰ ਕੋਲ ਐਜੂਕੇਸ਼ਨ ਹੈ ਨਹੀਂ, ਠੀਕ ਹੈ ਜੀ। ਵੱਖਰੇ ਵੱਖਰੇ ਜਿਹੜੇ ਮੰਤਰਾਲੇ ਨੇ ਉਹ ਪਤਾ ਨਹੀਂ ਕਿਹਨੂੰ ਕਿਹਨੂੰ ਵੰਡੇ ਹੋਏ ਨੇ। ਸੋ NEET ਇੱਕ ਤੁਸੀਂ ਕਹਿ ਸਕਦੇ ਹੋ ਸਾਡੇ ਦੇਸ਼ ਦੀਆਂ ਲੜਕੀਆਂ ਲਈ ਸਪੈਸ਼ਲੀ ਡਾਕਟਰ ਬਣਨ ਦੀ ਇੱਕ ਆਸ ਹੈ। ਉਸ ਆਸ ਨੂੰ ਆਪਾਂ ਨਾ ਤੋੜੀਏ, ਉਹਦੀ ਪਾਰਦਰਸ਼ਤਾ ਨੂੰ, ਪਵਿੱਤਰਤਾ ਨੂੰ ਆਪਾਂ ਬਰਕਰਾਰ ਰੱਖੀਏ। NEET ਹਮੇਸ਼ਾ ਹੀ ਕਿਉਂ ਧਾਂਦਲੀਆਂ 'ਚ ਆ ਜਾਂਦਾ। ਸੋ ਮੈਂ ਬੇਨਤੀ ਕਰਾਂਗਾ NEET ਨੂੰ ਕੈਂਸਲ ਕਰਕੇ, ਚੌਵੀ ਵਾਲੇ ਨੂੰ, ਇਹਨੂੰ ਕੈਂਸਲ ਕਰਕੇ ਤੇ ਇਸੇ ਸਾਲ ਹੀ ਦੁਬਾਰਾ ਨਵਾਂ ਐਗਜ਼ਾਮ ਲੈ ਲੈਣਾ ਚਾਹੀਦਾ।
ਬਿਲਕੁਲ, ਪ੍ਰੋਫੈਸਰ ਐਮ ਪੀ ਸਿੰਘ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ NEET ਜੋ ਇਸ ਵਾਰ ਜਿਸ ਦੇ ਵਿੱਚ ਪੇਪਰ ਲੀਕੇਜ ਹੋਇਆ, ਉਸ ਨੂੰ ਕੈਂਸਲ ਕਰਕੇ ਨਵੇਂ ਸਿਰੇ ਦੇ ਉੱਤੇ ਜਿਹੜਾ ਹੈ ਉਸ ਦਾ ਪੇਪਰ ਲਿਆ ਜਾਣਾ ਚਾਹਣਾ ਹੈ ਚਾਹੀਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.